ਮੁੰਡੇ ਨੇ ਕੁੱਟੀ ਅੰਦਰ ਵਾੜ ਕੇ ਪਾੜ ਕੇ ਰੱਖ ਦੋ, ਅਸੀਂ ਛੜਾਈ ਆ।
ਅੱਛਾ।
ਗਲਤ ਕੰਮ ਕਰ ਰਹੀ ਆ, ਅਸੀਂ ਇਹਦੀ ਸਾਈਡ ਨਹੀਂ ਲੈਣੀ, ਅਸੀਂ ਸਾਰੇ ਮਹੱਲਾ ਇਹਦੇ ਨਾਲ ਆ। ਗਲਤ ਜਨਾਨੀ ਆ। ਰੇਪ ਦਾ ਕੇਸ ਇਹਨੇ ਆਪਣੇ ਸਹੁਰੇ ਤੇ ਪਾਇਆ ਸੀ, ਉਹਨੇ ਇਹਨੂੰ ਕੱਢਿਆ ਸੀ ਬਾਹਰ, ਇਹ ਬਦਖਲ ਕੀਤੀ ਆ। ਇਹਨੂੰ ਕਵੇ ਕੋ ਪ੍ਰੂਫ ਕੀ ਆ?
ਮੇਰੇ ਦਾਦੂ ਦੀ ਡੈਥ ਤੋਂ ਬਾਅਦ ਅੰਦਰ ਵੜੇ ਆ ਇਹ।
ਅੱਛਾ ਜੀ।
ਤੇ ਇਹ ਕਹਿੰਦੇ ਕਿ ਆਪਾਂ ਇੰਨੇ ਸਾਲਾਂ ਤੋਂ ਰਹਿ ਰਹੇ, ਇੰਨੇ ਸਾਲਾਂ ਤੋਂ ਨਹੀਂ ਰਹਿ ਰਹੇ ਇੱਥੇ।
ਅੱਛਾ ਜੀ।
ਸਿਰਫ ਇਹ ਸਾਨੂੰ ਬਾਹਰ ਕੱਢ ਰਹੇ ਆ। ਮੈਂ ਅੰਦਰ ਵੀ ਵੜਦੀ ਤਾਂ ਮੈਨੂੰ ਬਾਹਰ ਕੱਢ ਦਿੰਦੇ ਆ। ਦੇਖੋ, ਮੇਰੇ ਹੱਥ ਤੇ ਸੱਟ ਵੀ ਲੱਗੀ।
ਅੱਛਾ, ਨਹੀਂ ਤੁਹਾਡੇ ਨਾਲ ਹੱਥੋਂ ਪਾਈ ਵੀ ਹੋਈ ਹੈ ਇਹਨਾਂ ਵੱਲੋਂ? ਅੱਛਾ। ਨਹੀਂ
ਫਿਰ ਉਸ ਤੋਂ ਬਾਅਦ ਇਹਨਾਂ ਨੇ ਕੈਮਰੇ ਲਗਵਾ ਲਏ।
ਤੁਹਾਡੇ ਮਦਰ ਫਾਦਰ ਹੈ ਨਹੀਂ?
ਮੇਰੇ ਮਦਰ ਫਾਦਰ ਵੀ ਹੈ ਨਹੀਂ, ਮੇਰੇ ਦਾਦੂ ਦਾਦੀ ਵੀ ਹੈ ਨਹੀਂ।
ਇਹ ਕੁੜੀ ਇਹਦੇ ਦਾਦੀ ਬਾਬੇ ਕੋਲ ਰਹਿੰਦੀ ਸੀਗੀ।
ਹਾਂਜੀ।
ਇਹ ਕੁੜੀ ਹੋ ਗਈ ਬਿਮਾਰ।
ਹਾਂਜੀ।
ਅੱਛਾ, ਇਹਦਾ ਪਿਓ ਦਾ ਹੋ ਗਿਆ ਐਕਸੀਡੈਂਟ, ਮਾਂ ਇਹਦੀ ਮਰ ਗਈ, ਚੱਲ ਗਈ ਇੱਥੋਂ। ਇਹਦੇ ਨਾਨਕਿਆਂ ਥੋੜਾ ਚਿਰ ਰੱਖੀ, ਹੁਣ ਕੁੜੀ ਉਹ ਠੀਕ ਹੋ ਗਈ, ਇੱਥੇ ਆ ਗਈ ਆ।
ਹਾਂਜੀ।
ਇੱਥੇ ਰਹੀ ਅੰਦਰ, ਰੋਟੀ ਪਾਣੀ ਸਭ ਕੁਝ ਕਰਦੀ ਸੀਗੀ, ਕੱਪੜਾ ਜਿਹੜਾ ਸਾਰਾ।
ਹਾਂਜੀ।
ਇਹਨਾਂ ਨੇ ਚੋਰੀ ਪੁਲਿਸ ਨੂੰ ਫੋਨ ਕਰਕੇ, ਇਹਦੀਆਂ ਭੈਣਾਂ ਆ ਗਈਆਂ, ਪੁਲਿਸ ਨੂੰ ਫੋਨ ਕਰਕੇ ਤਾਂ ਕੁੜੀ ਧੱਕੇ ਨਾਲ ਬਾਹਰ ਕੱਢੀ, ਪੁਲਿਸ ਨੇ ਬਾਹਰ ਕੱਢੀ ਕੁੜੀ।
ਮਾਤਾ ਜੀ, ਤੁਸੀਂ ਇੱਥੇ ਹੀ ਰਹਿਣ ਵਾਲੇ?
ਹਾਂ, ਮੈਂ ਇੱਥੇ ਪ੍ਰਧਾਨ ਹੈ।
ਤਾਂ ਹੀ ਕਹਿ ਰਹੇ, ਜਿਹਦਾ ਵੀ ਕਲੇਮ ਹੈਗਾ ਲੀਗਲੀ ਲੈ ਲਓ ਆਪਾਂ, ਜੇ ਕੁਝ ਹੋਊਗਾ ਤਾਂ ਲੀਗਲੀ ਮਿਲ ਜੂਗਾ ਜਿਹੜੇ ਬੰਦੇ
ਨਹੀਂ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕੋਈ ਕੁੱਟਮਾਰ ਵੀ ਕੀਤੀ ਗਈ ਆ।
ਮੇਰੇ ਕੋਲ ਐਵੀਡੈਂਸ ਹੈ, ਮੈਂ ਤੁਹਾਨੂੰ ਦੇ ਦੇਵਾਂ?
ਅਸੀਂ ਤੁਹਾਨੂੰ ਦਿਖਾ ਦਿੰਦੇ।
ਜੇ ਐਵੀਡੈਂਸ ਤੇ ਗਲਤ ਐਵੀਡੈਂਸ
ਨਹੀਂ, ਐਵੀਡੈਂਸ ਤਾਂ ਪੁਲਿਸ ਨੇ ਦੇਖਣੇ ਆ ਉਹ- ਬਿਲਕੁਲ ਬਿਲਕੁਲ ਬਿਲਕੁਲ।
ਤੁਸੀਂ ਆਪਣਾ ਨਾਮ ਦੱਸੋ ਤੇ ਆਪਣਾ ਫੋਨ ਨੰਬਰ ਵਗੈਰਾ ਦੇ ਕੇ ਜਾਓ, ਦੇ ਕੇ ਜਾਓ ਪਹਿਲਾਂ।
ਦੇਖੋ, ਲਾਈ ਸੀਰਾ ਦੇ ਤੇ ਮੂੰਹ ਮੁੰਡੇ ਦੇਖੋ, ਦੇਖੋ ਲ- ਪੂਰਾ ਬੱਲਾ ਇਕੱਠਾ ਹੋਇਆ। ਦੇਖੋ, ਉਹਨਾਂ ਨਾਲ ਵੱਡੀਆਂ ਲਾਈ ਸੀਰਾ ਦੇ ਤੇ ਮੁੜ ਕੇ ਦੇਖੋ ਮੌਕੇ ਪੁਲਿਸ ਵੀ ਆਈ। ਦੇਖੋ, ਉਹਨਾਂ ਨਾਲ ਹੀ ਗੱਲਬਾਤ ਕਰੀ ਜੀ, ਉਹਨਾਂ ਨਾਲ ਹੀ ਉਹਨਾਂ ਨਾਲ ਹੀ ਗੱਲਬਾਤ ਕਰੀ ਆ। ਹਾਂਜੀ ਮੈਡਮ, ਕੀ ਗੱਲਬਾਤ ਹੋਈ, ਦੱਸਿਓ ਥੋੜਾ ਜਿਹਾ।
ਸਰਕਾਰ ਡੁੱਬ ਜਾਏ ਕਿਤੇ।
ਨਹੀਂ, ਤੁਸੀਂ ਕਿਰਾਏ ਤੇ ਰਹਿੰਦੇ ਪਹਿਲੇ?
ਜੇ ਐਲੀਗੇਸ਼ਨ ਝੂਠੇ ਨਿਕਲੇ, ਤੁਸੀਂ ਸਾਰੇ ਦੱਸੋ, ਤੁਸੀਂ ਸਾਰੇ ਉਸ ਚੀਜ਼ ਦਾ ਆਨਸਰ।
ਇਹ ਤਾਂ ਬਲੈਕਮੇਲਿੰਗ ਹੋ ਗਈ ਨਾ ਸਿੱਧੀ, ਇਹ ਤਾਂ ਧਮਕੀ ਹੋ ਗਈ, ਧਮਕੀ ਹੋ ਗਈ।
ਕਹਿ ਰਹੇ ਕਿ ਤੁਸੀਂ ਆਨਸਰ ਕਰੋਗੇ।
ਅਸੀਂ ਅਸੀਂ ਹੁਣ ਕੱਲ੍ਹ ਵਾਸਤੇ ਖੜੇ ਆ? ਅਸੀਂ ਹੁਣ ਕਿਉਂ ਖੜੇ ਆ? ਉਹਦੇ ਤਾਂ ਮਾਂ-ਬਾਪ ਵੀ ਨੇ ਨੇ ਉਹਦੇ ਤਾਂ ਮਾਂ-ਬਾਪ ਵੀ ਨਹੀਂ
ਫਾਦਰ ਵੀ ਨਹੀਂ।
ਮੇਰੇ ਵੀ ਨਹੀਂ ਸੀ, ਮੈਂ ਵੀ ਪੜ੍ਹੀ ਆ, ਮੇਰੇ ਵੀ ਬਚਪਨ ਚ ਮਾਂ ਪਿਓ ਮਰ ਗਏ ਸੀ।
ਉਹ ਮੀਡੀਆ ਨੂੰ ਧਮਕੀਆਂ ਮਿਲ ਰਹੀਆਂ, ਡੈਫਾਮੇਸ਼ਨ ਨੂੰ ਧਮਕੀਆਂ ਹਾਲਾਂਕਿ ਅਸੀਂ ਪੱਖ ਸੁਣ ਰਹੇ ਇਹਨਾਂ ਦਾ, ਡੈਫਾਮੇਸ਼ਨ ਦਾ ਕੋਈ ਮਤਲਬ ਨਹੀਂ।
ਮੀਡੀਆ ਨੂੰ ਜਿਹੜਾ ਕਿਹਾ ਜਾ ਰਿਹਾ ਜੀ।
ਦੱਸੋ ਹੁਕਮ।
ਹੁਕਮ ਇਹ ਹੈ ਕਿ ਤੁਸੀਂ ਇੱਥੇ ਧਰਨਾ ਲਾਇਆ, ਧਰਨਾ ਲਾ ਸਕਦੇ ਤੁਸੀਂ ਹੈਂ?
ਅੱਛਾ।
ਇੱਥੇ ਲੋਕਾਂ ਨੇ ਮੁੱਖ ਲਾ ਕੇ ਧਰਨਾ ਲਾ ਲਿਆ।
ਅੱਛਾ।
ਤੇ ਆਪਾਂ
ਹੈਂ?
ਕਾਨੂੰਨ ਨੂੰ ਹੱਥ 'ਚ ਦੋਹਰ ਦੇਣਾ ਚਾਹੀਦਾ।
ਨਹੀਂ, ਕਾਨੂੰਨ ਨੂੰ ਹੱਥ ਵੀ ਤਾਂ ਆਪਾਂ ਲਿਆ ਹੀ ਨਹੀਂ, ਆਪਾਂ ਇੱਥੋਂ ਜਾ ਕੇ ਬੈਠੇ ਆ ਉੱਥੇ।
ਉਹ ਬੰਦ ਗਲੀ 'ਚ ਬੈਠੇ ਆ, ਰੋਡ
ਤੁਸੀਂ ਆਪਣੇ ਮੋਹਰੇ ਕਿੱਦਾਂ ਧਰਨਾ ਲਾ ਸਕਦੇ ਹੋ? ਗੇਟ ਦੇ ਮੂਹਰੇ ਕਿੱਦਾਂ ਧਰਨਾ ਲਾ ਸਕਦੇ ਤੁਸੀਂ?
ਉਹ ਉਹਦਾ ਕੁੜੀ ਆਪਣਾ ਮਕਾਨ ਆ, ਬਹਿ ਸਕਦੀ ਉੱਥੇ।
ਕੋਈ ਨਹੀਂ ਆਉਣਾ, ਮੈਂ ਇੱਥੇ ਆ ਕੇ ਤੁਹਾਡੇ ਪਹਿਲਾਂ ਬਣਾ ਕੇ ਨਾ ਮੈਂ ਤੁਹਾਨੂੰ ਪਰਚਾ ਦਿੰਦਾ ਤੁਹਾਡੇ।
ਗੰਦੀਆਂ ਗਾਲਾਂ ਕੱਢੀਆਂ, ਕਿਸੇ ਪੁਲਿਸ ਨੇ ਉਹਨੂੰ ਕੁਛ ਨਹੀਂ ਕਿਹਾ।
ਅੱਛਾ।
ਸਾਡੇ ਸਾਹਮਣੇ।
ਇਹ ਇਹ ਕਦੋਂ ਹੋਇਆ ਸੀ ਇਦਾਂ?
ਉਸੇ ਦਿਨ ਪਹਿਲੇ ਜਿੱਦਣ ਕੁੜੀ ਅੰਦਰੋਂ ਬਾਹਰ ਕੱਢੀ।
ਮਾਂ ਆ ਨਾ ਉਹਦਾ ਪਿਓ ਆ, ਤੇ ਉਹਨੂੰ ਇਨਸਾਫ ਦੇਵੇ ਬਸ। ਅਸੀਂ ਇਨਸਾਫ ਹੀ ਮੰਗਦੇ ਆ।
ਦੇ ਬਾਹਰ ਬੈਠਣ ਤੇ ਵੀ ਪਰਚਾ ਹੁੰਦਾ ਸਰ? ਨਹੀਂ ਹੁੰਦਾ। ਤੇ ਸਰ ਉਹਨਾਂ ਵੱਲੋਂ ਧਮਕੀ ਦਿੱਤੀ ਜਾ ਰਹੀ ਆ, ਔਨ ਰਿਕਾਰਡ ਆ।
ਤੁਸੀਂ ਘਰ ਦੇ ਬਾਹਰ ਬੈਠੇ ਧਰਨਾ ਦੇ ਰਹੇ ਹੋ?
ਆਪਣੇ ਘਰ ਦੇ ਬਾਹਰ ਬੈਠੇ, ਬੰਦ ਗਲੀ 'ਚ ਜੀ।
ਮੈਨੂੰ ਨਹੀਂ ਪਤਾ।
Daddy, mummy, mummy,
ਪਾਣੀ ਪੀਣਾ।
ਕੋਰਟ 'ਚ ਕੇਸ ਕਿਉਂ ਲਾਇਆ?
ਕਹਿ ਰਹੇ ਹੋ?
ਉੱਥੇ
ਉਹ ਦੂਜੀ ਪਾਰਟੀ ਦੇ ਪੱਖ ਜਾਣ ਦੀ ਕੋਸ਼ਿਸ਼।
ਦੂਜੀ ਪਾਰਟੀ ਨਾਲ ਪੱਕ ਕਰੀਏ ਇਹਨੂੰ।
ਜਿਹੜਾ ਮੇਰੀ ਗੱਲ ਸੁਣ ਲਓ, ਮੇਰੀ ਗੱਲ, ਕੋਰਟ ਕੇਸ ਲੱਗਾ ਨਾ, ਕੋਈ ਗੱਲ ਨਹੀਂ ਜੀ, ਕੋਰਟ ਕੇਸ ਆਪਾਂ ਐਸਐਚਓ ਸਾਹਿਬ ਕੋਲ ਚੱਲਦੇ ਆ, ਉੱਥੇ ਜਿਹੜੀ ਗੱਲ ਹੋਈ ਉੱਥੇ ਬਹਿ ਕੇ ਕਰਦੇ ਆ, ਠੀਕ ਹੈ ਨਾ? ਆਓ ਬੇਟਾ, ਉੱਥੇ ਆ ਜਾਓ।
ਸਾਹਮਣੇ ਆਇਆ ਵਾ ਉਹਨਾਂ ਦੇ।
ਉਹ ਮ- ਮੈਡਮ ਜੀ, ਨਹੀਂ ਕੋਈ ਹਮਲਾ ਕਰਦਾ, ਇਹ ਪੁਲਿਸ ਖੜੀ ਹੈ ਨਾ ਤੁਹਾਡੇ ਨਾਲ, ਤੇ ਆਓ ਤੁਸੀਂ ਸਾਡੇ ਨਾਲ ਚਲੋ, ਚਲੋ।
ਭੈਣ ਜੀ, ਆਪਣਾ ਪੱਖ ਰੱਖ।
ਅੱਜ ਕੀ ਕੀ ਨਾਮ ਹੈ ਕੀ ਕੀ ਨਾਮ ਹੈ?
ਨਾਮ ਕੀ ਹੈ ਜੀ?
ਨਹੀਂ, ਮੈਂ
ਆਪਣਾ ਪੱਖ ਰੱਖ।
ਆਪਣੇ ਪੱਖ ਦੱਸੋ ਨਾ।
ਤੁਹਾਡੇ ਸਾਹਮਣੇ ਕੀ ਪੱਖ ਰੱਖਣਾ?
ਦੱਸ ਦਿਓ, ਥੋੜੀ ਪੱਖ ਦੱਸ ਦਿਓ।
ਉਹਨਾਂ ਨੂੰ ਅੰਦਰ ਕਿਉਂ ਨਹੀਂ ਆਉਂਦੇ?
ਅੰਦਰ ਜਾਣ।
ਅੰਦਰ ਕਿਉਂ ਨਹੀਂ ਆਉਂਦੇ?
ਰਹਿੰਦੇ ਨਹੀਂ ਸੀ।
ਉਹ ਰਹਿੰਦਾ ਹੀ ਨਹੀਂ ਉਹਨਾਂ ਦਾ ਹੈ।
ਨਹੀਂ, ਦੇਖੋ, ਤੁਹਾਡੀ ਆਪਣੀ ਵੀ ਧੀ ਹੈ, ਦੇਖੋ ਸਾਰੀਆਂ ਧੀਆਂ ਸਾਂਝੀਆਂ ਹੁੰਦੀਆਂ ਵਾ। ਦੇਖੋ, ਧੀ ਧੀ ਬਾਹਰ ਰਹੂਗੀ, ਦੱਸੋ ਧੀ ਨੂੰ ਬਾਹਰ ਕੱਢ ਦੂੰਗਾ ਮਕਾਨ ਚੋਂ?
ਦੇਖ ਸਕਦੇ ਹੋ ਜਿਹੜਾ ਦੂਸਰੇ ਪੱਖ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਜਿਹੜਾ ਆਪਣਾ ਦੂਸਰਾ ਪੱਖ ਦੇਣ ਨੂੰ ਜਿਹੜਾ ਦੇਖ ਸਕਦੇ ਹੋ ਜਿਹੜਾ ਦਰਵਾਜ਼ੇ ਬੰਦ ਕਰ ਲਿੱਤੇ ਗਏ। ਦੇਖ ਸਕਦੇ ਹੋ ਜਿਹੜਾ ਹੁਣ ਪੁਲਿਸ ਜਿਹੜਾ ਡਿਵੀਜ਼ਨ ਨੰਬਰ ਦੋ ਤੋਂ ਪਹੁੰਚੇ, ਜਿਹੜਾ ਹੁਣ ਉਹਨਾਂ ਵੱਲੋਂ ਕਿਹਾ ਗਿਆ ਕਿ ਦੇਖ ਸਕਦੇ ਹੋ ਬਾਰ-ਬਾਰ ਜਿਹੜਾ ਦਰਵਾਜ਼ੇ ਜਿਹੜੇ ਬੰਦ ਕੀਤੇ ਜਾ ਰਹੇ, ਜਿਹੜਾ ਡਿਵੀਜ਼ਨ ਨੰਬਰ ਦੋ ਤੋਂ ਜਿਹੜੇ ਮੌਕੇ ਤੇ
ਉਹ ਕੁਛ ਨਹੀਂ ਕਰਨਾ। ਹੁਣ ਦਰਵਾਜ਼ੇ ਕਿਉਂ ਲਾਉਂਦੇ ਨੇ?
ਹਾਜ਼ਰੀ ਦੇ ਵਿੱਚ ਜਿਹੜਾ ਕਿ ਗੇਟ ਲਗਾਇਆ ਗਿਆ।
ਨਾਲੇ ਪੁਲਿਸ ਵਾਲੇ, ਮੀਡੀਆ ਵਾਲੇ, ਪੁਲਿਸ ਵਾਲੇ ਇੱਥੇ ਆਏ ਸੀਗੇ, ਇਹਨੂੰ ਬਾਹਰ ਕੱਢ ਕੇ ਗਏ। ਕਿਉਂ? ਇਹਨਾਂ ਕੋਲ ਰਾਈਟ ਨਹੀਂ ਹੈਗਾ ਬਾਹਰ ਕੱਢ।
ਬਟੇ ਲਾਈ ਸੀਗਾ ਦੇ ਤੇ ਮੁੜ ਕੇ ਦੇਖੋ ਦੂਜੀ ਪਾਰਟੀ ਨਾਲ ਹੀ ਗੱਲਬਾਤ ਕਰੀਏ, ਦੇਖੋ ਉਹਨਾਂ ਨਾਲ ਹੀ ਗੱਲਬਾਤ ਕਰੀਏ।
ਚਲੋ ਸਾਹਮਣੇ ਤੁਹਾਡੇ।
ਸਰ, ਇੱਕ ਇੱਕ ਹੀ ਘਰ ਦੇ ਦੋ ਖੂਨ ਨੇ, ਬੇਟੀਆਂ ਨੇ, ਇੱਕ ਬੇਟੀ ਘਰ ਦੇ ਅੰਦਰ ਹੈ, ਇੱਕ ਬੇਟੀ ਘਰ ਦੇ ਬਾਹਰ ਹੈ। ਠੀਕ ਹੈ, ਚਾਹੇ ਕੋਈ ਵੀ ਹੈ, ਕੋਈ ਜੇ ਬੇਦਖਲ ਕੀਤਾ ਉਸਦੇ ਪੇਪਰ ਵੀ ਤੇ ਹੋਣਗੇ ਕਿਸੇ ਦਿਖਾ ਦੇ ਜੀ।
ਬਿਲਕੁਲ। ਬਸ ਉਹ ਦੇਖ ਲਓ, ਤੁਹਾਡੇ ਸਾਹਮਣੇ ਬੂਹੇ ਹੀ ਲਾ ਲਏ ਉਹਨਾਂ ਨੇ, ਅਸੀਂ ਕੀ ਕਹਿ ਸਕਦੇ? ਨਾਲੇ ਅਸੀਂ ਇਹ ਨਹੀਂ ਕਹਿੰਦੇ, ਦੋਨਾਂ ਦਾ ਹੱਕ ਹੈਗਾ ਇੱਧਰ, ਦੋਨਾਂ ਨੂੰ ਮਿਲਣਾ ਚਾਹੀਦਾ।
ਬਿਲਕੁਲ।
ਅਸੀਂ ਇਹ ਨਹੀਂ ਕਹਿੰਦੇ ਇੱਕ ਨੂੰ।
ਠੀਕ ਹੈ।
ਸਾਨੂੰ ਕੋਈ ਭੁੱਖ ਥੋੜੀ ਯਾਰ।
ਦੱਸਿਆ ਜਾਂਦਾ ਕਿ ਕੋਈ ਗਹਿਣਾ ਵੀ ਦਾਦਾ ਜੀ ਦਾ ਗਹਿਣਾ ਸੀ, ਗੋਲਡ ਵਗੈਰਾ ਸੀਗੇ।
ਉਹ ਇਹਨਾਂ ਕੋਲ ਹੀ, ਉਹ ਕਹਿੰਦੇ ਜੀ ਉਹ ਕਹਿੰਦੇ ਜੀ ਇਹਨਾਂ ਨੇ ਲਿਖਤ ਦਿੱਤੀ ਹੋਈ ਆ ਵੀ ਸਾਨੂੰ ਆ ਗਏ ਹੋਏ।
ਵਗੈਰਾ, ਬੈਂਕ ਬੈਲੈਂਸ ਸੀ ਉਹ।
ਦੇਖ ਸਕਦੇ ਹੋ ਜਿਹੜਾ ਹੁਣ ਦੋਨੋਂ ਪਾਰਟੀਆਂ ਨੂੰ ਜਿਹੜਾ ਅ, ਡਿਵੀਜ਼ਨ ਨੰਬਰ ਦੋ ਦੇ ਵਿੱਚ ਲੈ ਕੇ ਜਾਇਆ ਜਾ ਰਿਹਾ।
ਆ ਦੇਖ ਲਿਆ ਫਿਰ ਅੰਦਰ ਕੰਮ ਹੋ ਰਿਹਾ।
ਰਹਿਣ ਤਾਂ ਨਹੀਂ ਦਿੰਦੇ ਪਏ ਪੱਖ ਆਪਣਾ।
ਦੇਖੋ, ਜਿਹੜੇ ਤਾਈ ਜੀ ਇਹਨਾਂ ਦੇ ਹੈਗੇ ਆ, ਜ਼ਮਾਨਾ ਕਿੰਨਾ ਖਰਾਬ ਹੈ, ਤੁਹਾਨੂੰ ਵੀ ਪਤਾ ਹੈ।
ਉਹਨੇ ਥੋੜੀ ਜਾਣਾ।
ਦੇਖ ਸਕਦੇ ਹੋ ਜਿਹੜਾ ਕੁੜੀ ਦੀ ਕੁੜੀ ਦੀ ਜਿਹੜੀ ਨਾਨੀ ਹੈ, ਉਹਨਾਂ ਵੱਲੋਂ ਜਿਹੜਾ ਕਿਹਾ ਜਾ ਰਿਹਾ ਮੈਂ ਨਹੀਂ ਉੱਥੋਂ ਉੱਠਣਾ, ਕਿ ਜਿਹੜਾ ਮੈਂ ਆਪਣਾ ਇੱਥੇ ਹੀ ਰਹਿਣਾ ਹੈ ਜਿਹੜਾ।
ਮਰਨਾ ਯਾਰ।
ਉੱਥੇ ਬੈਠੇ ਸੀ।
ਬਾਹਰ ਕਿੱਦਾਂ ਕਰਨੀ?
ਕਿਹਨੇ ਬਾਹਰ ਕਿਹਨੇ ਕੱਢੇ?
ਉਹਨਾਂ ਨੇ ਕੁੜੀ ਨੂੰ ਬਾਹਰ ਕੱਢਿਆ।
ਕਿਹੜੀ ਗੱਡੀ ਪੁੱਤ?
ਇਹੀ ਸੀ ਜਿਹੜੀ ਇਹ ਗੱਡੀ ਹੈ। ਕਿੱਦਾਂ ਕੱਢੇ ਇਹਨੂੰ? ਰਾਈਟ ਹੀ ਨਹੀਂ ਬਣਦਾ।
ਅਸੀਂ ਕੱਢਿਆ, ਇਹ ਗੱਡੀ ਅਸੀਂ ਲੈ ਕੇ ਆਏ ਹਾਂ। ਦੱਸੋ ਸਾਡੇ ਕੋਲ ਕਿਹੜਾ
ਤੁਹਾਡੇ ਤੋਂ ਠੀਕ ਹੈ, ਸਾਨੂੰ ਕੀ ਪਤਾ ਕੌਣ ਸੀ।
ਇਹ ਇਹ ਕਿੰਨੇ ਚਿਰ ਦੀ ਗੱਲ ਹੈ ਜੀ? ਕਿੰਨਾ ਸਮੇਂ ਸਰ? ਵੀਹ ਦਿਨ ਪਹਿਲਾਂ ਦੀ ਗੱਲ ਕਹਿ ਰਹੇ ਆ।
ਏਦਾਂ ਥੋੜੀ ਹੁੰਦਾ।
ਵੀਹ ਦਿਨ ਪਹਿਲਾਂ ਦੀ ਗੱਲ ਕਹਿ ਰਹੇ ਆ।
ਪੁਲਿਸ ਵਾਲੇ ਰਾਈਟ ਹੀ ਨਹੀਂ ਹੈਗੇ ਕਿ ਉਹਨੂੰ ਬਾਹਰ ਕੱਢ ਦੇਣ।
ਅੱਛਾ, ਵੀਹ ਤਰੀਕ ਦੀ ਗੱਲ ਅੱਜ ਗੱਲ ਕਰੋ ਨਾ ਜਿਹੜੀ ਅੱਜ ਉਹਨੂੰ ਪੁੱਛਦੇ ਪਏ ਹੋ।
ਅੱਜ ਦੀ ਗੱਲ ਕਰੋ।
ਅੱਜ ਤਾਂ ਭਾਈ ਆਪਾਂ ਅਹ, ਕਿੰਨੇ ਕੁ ਵਜੇ ਆਏ ਆ? ਸਾਢੇ ਕੁ ਤਿੰਨ ਵਜੇ ਆਏ ਆ ਥਾਣੇ ਤੋਂ।
ਅੱਛਾ, ਕੀ ਤੁਹਾਨੂੰ ਅੰਦਰ ਹੀ ਜਾਣ ਦਿੱਤਾ ਜਾ ਰਿਹਾ?
ਹਾਂ ਭਾਈ।
ਪੁਲਿਸ ਦੀ ਹਾਜ਼ਰੀ ਚ ਅੰਦਰ ਜਾ ਸਕਦੇ ਹੋ?
ਦੇਖੋ, ਅੱਗੋਂ ਆਏ, ਤੁਹਾਨੂੰ ਲੈ ਕੇ ਜਾ ਰਹੇ ਆ।
ਪਲੀਜ਼ ਉੱਥੇ
ਇਹ ਤਾਂ ਭਾਈ ਆਏ ਨਹੀਂ ਗਏ ਉੱਥੇ।
ਨਹੀਂ, ਤੁਹਾਨੂੰ ਅੰਦਰ ਜਾਣ ਦਿੱਤੇ ਹੁਣ?
ਨਹੀਂ ਭਾਈ।
ਸਾਹਮਣੇ ਲੈ ਕੇ ਜਾ ਰਹੇ।
ਸਾਨੂੰ ਅੰਦਰ ਨਹੀਂ ਜਾਣ ਦੇ ਰਹੇ।
ਕੀ ਪੁਲਿਸ ਦੀ ਹਾਜ਼ਰੀ ਚ ਅੰਦਰ ਜਾਣਾ ਚਾਹੋਗੇ?
ਹਾਂਜੀ।
ਦਿਖਾਓ, ਚਲੋ।
ਆ ਜਾਓ।
ਆਪਣੇ ਘਰ ਦੇ ਬਾਹਰ।
ਆਪਣੇ ਘਰ ਦੇ ਬਾਹਰ ਦੇਖੋ, ਅੰਦਰ ਚੱਲੇ ਦੇਖੋ।
ਪੁਲਿਸ ਦੀ ਹਾਜ਼ਰੀ ਚ ਆਪਣੇ ਘਰ 'ਚ ਦੇਖੋ ਐਂਟਰੀ ਨਹੀਂ ਮਿਲ ਪਾ ਰਹੀ। ਜਵਾਨ ਕੁੜੀ ਨੂੰ ਆਪਣੇ ਘਰ 'ਚ ਐਂਟਰੀ ਨਹੀਂ ਦਿੱਤੀ ਜਾ ਰਹੀ।
ਸਰ ਕੀ ਸਰ ਕੀ ਕੀ ਹੁਣ ਹੱਲ ਕੀ ਕੀਤਾ ਜੀ?
ਮੈਂ ਦੋਨਾਂ ਪਾਰਟੀਆਂ ਨੂੰ ਥਾਣੇ ਲੈ ਕੇ ਉੱਥੇ ਬਹਿ ਕੇ ਡਿਸਕਸ ਕਰਦੇ ਆ ਕੀ ਹੋਣਾ ਚਾਹੀਦਾ।
ਨਹੀਂ, ਦੂਜੀ ਪਾਰਟੀ ਜਿਹਨੇ ਕੱਢਿਆ ਉਹਨਾਂ ਕੋਲ ਕਾਗਜ਼ ਦਸਤਾਵੇਜ਼ ਹੈਗੇ?
ਉਹ ਦਸਤਾਵੇਜ਼ ਪੁੱਛਦੇ ਉੱਥੇ ਜਾ ਕੇ ਦਸਤਾਵੇਜ਼।
ਬੁਲਾ ਲਿਆ ਇਹਨਾਂ ਨੂੰ ਥਾਣੇ, ਬੁਲਾ ਲਿਆ?
ਆਹ, ਥਾਣੇ ਲੈ ਕੇ ਚੱਲੇ।
ਦੇਖੋ ਥਾਣੇ
ਦੇਖ ਸਕਦੇ ਹੋ ਮੌਕੇ ਤੇ ਜਿਹੜੇ ਗੱਲਬਾਤ ਕੀਤੀ ਗਈ, ਉਹਨਾਂ ਵੱਲੋਂ ਜਿਹੜਾ ਦੋਨੋਂ ਪਾਰਟੀਆਂ ਨੂੰ ਥਾਣੇ ਬੁਲਾਇਆ ਗਿਆ ਤੇ ਉਹਨਾਂ ਵੱਲੋਂ ਦੱਸਿਆ ਗਿਆ ਉੱਥੇ ਬਹਿ ਕੇ ਇਹਨਾਂ ਦੀ ਗੱਲਬਾਤ ਕਰਾਈ ਜਾਏਗੀ। ਸੋ ਦੇਖ ਸਕਦੇ ਹੋ ਲਗਾਤਾਰ ਲਾਈਵ ਤਸਵੀਰਾਂ, ਜਿਹੜਾ ਲੇਡੀ ਇੱਕ ਆਪਣੇ ਘਰ ਦੇ ਬਾਹਰ ਬੈਠੀ ਹੈ ਤੇ ਦੂਸਰੀ ਪਾਰਟੀ ਜਿਹੜੀ ਆ
ਵੱਡੀਆਂ ਲਾਈ ਸੀਟਾਂ ਤੇ ਤੇ ਮੁੜ ਕੇ ਦੇਖੋ ਹੁਣ ਥਾਣੇ ਚੱਲੇ। ਦੇਖੋ ਦੂਜੀ ਪਾਰਟੀ ਦੇਖੋ ਥਾਣੇ ਬੁਲਾਇਆ। ਦੇਖੋ ਜੀ ਉਹਨਾਂ ਨਾਲ ਹੀ ਉਹਨਾਂ ਨੇ ਲਾਈ ਸੀਟਾਂ ਦੇ ਤੇ ਮੁੜ ਕੇ ਹੁਣ ਕਿਹੜੇ ਥਾਣੇ ਚੱਲੇ, ਉਹਨਾਂ ਨਾਲ ਹੀ ਗੱਲਬਾਤ ਕਰੀਏ ਮੈਡਮ ਨਾਲ ਹੀ। ਹਾਂਜੀ, ਹੁਣ ਕਿਹੜੇ ਥਾਣੇ ਚੱਲੇ ਮੈਡਮ ਜੀ?
ਉਹਨਾਂ ਨੂੰ ਪੁੱਛ ਲਓ।
ਨਹੀਂ, ਤੁਸੀਂ ਸਾਡੀ ਤੁਸੀਂ ਚੱਲੇ ਨਾ ਹੁਣੇ?
ਕੋਈ ਲੈ ਕੇ ਜਾ ਰਹੇ। ਉਹ ਪੁੱਛ- ਉਹਨਾਂ ਨੂੰ ਪੁੱਛੋ, ਅੱਗੇ ਜਾ ਰਹੇ, ਆਪਾਂ ਉਹਨਾਂ ਨੂੰ ਪਿੱਛੇ ਜਾ ਰਹੇ।
ਵੱਡੀਆਂ ਲਾਈ ਸੀਟਾਂ ਦੇ ਤੇ ਮੁੜ ਕੇ। ਹਾਂਜੀ।
ਤੇ ਸਾਰੇ ਇਹਨਾਂ ਨੂੰ ਤਾਂ ਪਹਿਲੇ
ਕੋਈ ਗੱਲ ਨਹੀਂ, ਤੁਸੀਂ ਕਰੋ ਕਰੋ, ਤੁਸੀਂ ਬੈਠੋ।